शहीदों की चिताओं पर लगेंगे हर बरस मेले, वतन पे मिटने वालों का यही बाकी निशां होगा। 1971 ਦੀ ਜੇ ਗੱਲ ਕੀਤੀ ਜਾਵੇ, ਇੱਕ ਪਾਸੇ ਭਾਰਤੀ ਤੇ ਪਾਕਿਸਤਾਨੀ ਫੌਜ ਇੱਕ ਦੂਸਰੇ ਦੇ ਆਮੋ ਸਾਹਮਣੇ ਸੀ ਔਰ ਉਸੇ ਦਰਮਿਆਨ ਜਦੋਂ ਪਾਕਿਸਤਾਨ ਦੀ ਏਅਰ ਫੋਰਸ ਨੇ ਪਠਾਨਕੋਟ, ਅੰਮ੍ਰਿਤਸਰ ਔਰ ਸ਼੍ਰੀਨਗਰ ਨੂੰ ਨਿਸ਼ਾਨਾ ਬਣਾਇਆ, ਇੱਥੋਂ ਦੇ ਏਅਰ ਬੇਸ ਜਿਹੜੇ ਨੇ ਤਬਾਹ ਕਰਨ ਦੀ ਇੱਕ ਪਲੈਨਿੰਗ ਬਣਾਈ। 6 ਉਹਨਾਂ ਦੇ ਜੈਟ ਜਿਹੜੇ ਨੇ ਸ਼੍ਰੀਨਗਰ ਏਅਰ ਫੋਰਸ ਬੇਸ ਦੇ ਉੱਪਰ ਪਹੁੰਚਦੇ ਨੇ ਤਾਂ ਅਚਾਨਕ ਭਗਦੜ ਮਚ ਜਾਂਦੀ ਹੈ। ਉਸ ਸਮੇਂ ਉੱਥੇ ਨਿਰਮਲਜੀਤ ਸਿੰਘ ਸੇਖੋਂ ਮੌਜੂਦ ਸਨ ਔਰ ਜਿਨ੍ਹਾਂ ਨੇ ਆਪਣੀ ਬਹਾਦਰੀ ਵਿਖਾਈ ਔਰ ਪਾਕਿਸਤਾਨ ਦੇ ਜਿਹੜੇ ਇਹ ਜੈਟ ਸਨ ਉਹ ਉਹਨਾਂ ਨੇ ਤਬਾਹ ਕੀਤੇ।
ਮੈਂ ਜੇ ਇਸ ਪਿੰਡ ਦੀ ਗੱਲ ਕਰਾਂ ਤਾਂ ਇਹ ਉਸ ਹੀਰੇ ਦਾ ਪਿੰਡ ਆ ਜਿਹਨੇ 1971 ਦੀ ਜੰਗ ਵਿੱਚ ਪਾਕਿਸਤਾਨ ਨਾਲ ਆਪਦੇ ਲੜਾਈ ਜੈਟ ਨਾਲ ਲੜਾਈ ਕਰਦਿਆਂ ਉਹਨਾਂ ਦੇ 6 ਜਹਾਜ਼ਾਂ ਵਿੱਚੋਂ 4 ਜਹਾਜ਼ ਉੱਥੇ ਜਿਹੜੇ ਜੈਟ ਸੁੱਟ ਕੇ ਤੇ ਬਾਕੀ ਆਪਦੀ ਜਿਹੜਾ ਸ਼ਹਾਦਤ ਦਾ ਜਾਮ ਪੀਤਾ।
ਇਹਨੇ ਆਪਣਾ ਕੋਈ ਬਚਾਅ ਨਹੀਂ ਕੀਤਾ, ਉਹਨਾਂ ਨਾਲ ਲੜਦਾ ਹੋਇਆ ਤੇ ਇਹਦਾ ਜਹਾਜ਼ ਫੇਰ ਅੱਗ ਲੱਗ ਗਈ।
ਜੀ।
ਫਿਰ ਇਹਨੇ ਪੈਰਾਸ਼ੂਟ ਰਾਹੀਂ ਉਤਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਛਤਰੀ ਨਹੀਂ ਖੁੱਲੀ ਤੇ ਉੱਥੇ ਸ਼ਹੀਦੀ ਪਾ ਗਿਆ।
ਜੀ।
ਸਰਦਾਰ ਨਿਰਮਲਜੀਤ ਸਿੰਘ ਸੇਖੋਂ ਇਹ ਐਡੀ ਵੱਡੀ ਬਹਾਦਰੀ ਨਾ ਕਰਦੇ ਤਾਂ ਸ਼ਾਇਦ ਜਿਹੜਾ ਪਾਕਿਸਤਾਨ ਦਾ ਰਾਜ ਆ ਉਹ ਪੰਜਾਬ ਨੂੰ ਕਵਰ ਕਰ ਜਾਂਦਾ।
ਨਿਰਮਲਜੀਤ ਨੂੰ ਕੋਈ ਆਰਡਰ ਨਹੀਂ ਸੀ ਦਿੱਤਾ ਵੀ ਤੂੰ ਆਪਣਾ ਜਹਾਜ਼ ਟੇਕ ਅਪ ਕਰਕੇ ਲੜ।
ਜੀ।
ਜਦ ਇਹਨੇ ਦੇਖਿਆ ਵੀ ਉਹਨਾਂ ਨੇ ਏਅਰ ਫੋਰਸ ਵਾਲੇ 5-6 ਜਹਾਜ਼ ਪਾਕਿਸਤਾਨ ਦੇ ਆ ਰਹੇ, ਤਾਂ ਇਹਨੇ ਆਪਣੀ ਮਰਜ਼ੀ ਨਾਲ ਜਹਾਜ਼ ਟੇਕ ਅਪ ਕੀਤਾ ਤੇ ਉਹ ਜਹਾਜ਼ਾਂ ਨੂੰ ਦੋ ਨੂੰ ਕਰਾ ਦਿੱਤਾ।
ਜੀ। ਜੀ।
ਉਹ ਜਦੋਂ ਲੜਾਈ ਲੱਗੀ ਤਾਂ ਸਾਡੇ ਪਿੰਡ ਦੇ ਉੱਥੇ ਹੀ ਜਿਹੜੇ ਇਹਨਾਂ ਦੇ ਨਾਲ ਮਨਜੀਤ ਸਿੰਘ ਸੇਖੋਂ, ਉਹ ਵੀ ਜਿਹੜੇ ਵਾਈਸ ਏਅਰ ਮਾਰਸ਼ਲ ਰਿਟਾਇਰ ਹੋਏ ਨੇ, ਉਹ ਵੀ ਸ੍ਰੀਨਗਰ ਦੇ ਹਵਾਈ ਅੱਡੇ ਤੇ ਸਨ। ਉਹ ਦੱਸਦੇ ਹੁੰਦੇ ਸੀ ਇਹਨਾਂ ਦੇ ਕਿੱਸੇ ਸਾਨੂੰ ਆ ਕੇ ਵੀ ਜਦੋਂ ਨਿਰਮਲਜੀਤ ਸਿੰਘ ਸੇਖੋਂ ਨੇ ਮੇਰੇ ਰੂਮ 'ਚ ਆਉਣਾ ਜਾਂ ਮੈਂ ਉਹਦੇ ਰੂਮ 'ਚ ਜਾਣਾ, ਉਹਨੇ ਕਹਿਣਾ ਵੀ ਜੇ ਪਾਕਿਸਤਾਨ ਨੇ ਪੰਗਾ ਲੈ ਲਿਆ ਤਾਂ ਮੈਂ ਉਹਨਾਂ ਦੇ ਦੰਦ ਖੱਟੇ ਕਰਕੇ ਦਿਖਾ ਦੂੰਗਾ।
ਉਹ ਤੋਂ ਬਾਅਦ 'ਚ ਇਹਦਾ ਕੋਰਟ ਮਾਰਸ਼ਲ ਨੂੰ ਕਹਿ ਰਹੇ ਸੀ ਵੀ ਇਹਦਾ ਕੋਰਟ ਮਾਰਸ਼ਲ ਕਰੋ ਇਹਨੇ। ਫਿਰ ਇੰਗਲੈਂਡ ਦੇ ਵਿੱਚ ਖਬਰ ਆਈ
ਜੀ।
ਬਈ ਜੇ ਉਹ ਫਲਾਨਾ ਨਿਰਮਲਜੀਤ ਸਿੰਘ ਸੇਖੋਂ ਜਿਹੜਾ ਫਲਾਨਾ ਜੈਟ ਦਾ ਮਾਲਕ ਸੀਗਾ, ਉਹ ਜੇ ਅਟੈਕ ਨਾ ਕਰਦਾ ਤਾਂ ਸ੍ਰੀਨਗਰ ਦਾ ਅੱਡਾ ਤਬਾਹ ਹੋ ਜਾਣਾ ਸੀਗਾ।
ਬਿਲਕੁਲ।
ਇਹਨਾਂ ਦੇ ਮਾਂ-ਬਾਪ ਕਹਿੰਦੇ ਸੀਗੇ ਵੀ ਤੂੰ ਟਰਾਂਸਪੋਰਟ ਦੇ ਵਿੱਚ ਜਾ।
ਜੀ।
ਉਹ ਮੰਨਿਆ ਨਹੀਂ ਗਾ, ਉਹ ਫਾਈਟਰਾਂ ਜਹਾਜ਼ 'ਚ ਜਾ ਕੇ ਖੁਸ਼ ਹੋਇਆ ਤੇ ਉੱਥੇ ਜਾ ਕੇ ਬਹੁਤ ਅੱਛਾ ਇਹਨਾਂ ਦਾ ਰਸੂਖ ਸੀਗਾ ਏਅਰ ਫੋਰਸ 'ਚ ਵੀ।
ਜੀ।
ਤੇ ਪਿੰਡ 'ਚ ਵੀ ਗੇੜਾ ਮਾਰਦੇ ਰਹਿੰਦੇ ਸੀਗੇ, ਕਿਤੇ ਹਵਾਈ ਜਹਾਜ਼ ਰਹੇ, ਕਿਤੇ ਇੱਧਰ ਆਏ ਤਾਂ।
ਉਹਨਾਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਉਦੋਂ ਦੀ ਭਾਰਤ ਸਰਕਾਰ ਨੇ ਉਹਨਾਂ ਨੂੰ ਜਿਹੜਾ ਪਰਮਵੀਰ ਚੱਕਰ, ਜਿਹੜਾ ਕਿ ਇੰਡੀਆ 'ਚ ਜਿਹੜਾ ਏਅਰ ਫੋਰਸ 'ਚ ਪਰਮਵੀਰ ਚੱਕਰ ਕੱਲਾ ਨਿਰਮਲਜੀਤ ਸਿੰਘ ਸੇਖੋਂ ਨੂੰ ਮਿਲਿਆ। ਨਿਰਮਲਜੀਤ ਸਿੰਘ ਸੇਖੋਂ ਨੇ ਸਾਡੇ ਪਿੰਡ ਦਾ ਜਿਹੜਾ ਨਾਂ ਆ ਸਾਰੀ ਦੁਨੀਆ 'ਚ, ਅੱਜ ਜਿਹੜਾ ਸਾਡਾ ਪਿੰਡ ਆ ਬੜੇ ਮਾਣ ਨਾਲ ਗਿਣਿਆ ਜਾਂਦਾ। ਮੈਂ ਉਸ ਮਾਤਾ ਨੂੰ ਸਲਾਮ ਕਰਦਾ ਵੀ ਜਿਹਨੇ ਇਹੋ ਜਿਹੇ ਹੀਰੇ ਪੁੱਤ ਨੂੰ ਜਨਮ ਦਿੱਤਾ, ਤੇ ਉਹ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਦੀ ਜਿਹੜੀ ਸ਼ਹੀਦੀ ਆ ਉਹ ਰਹਿੰਦੀ ਦੁਨੀਆ ਤੱਕ ਉਹਦਾ ਨਾਂ ਜਿਹੜਾ ਇਹ ਹੈ ਸਿਤਾਰੇ ਵਾਂਗੂ ਚਮਕਦਾ ਰਹੂਗਾ।
शहीदों की चिताओं पर लगेंगे हर बरस मेले, शहीदों की चिताओं पर लगेंगे हर बरस मेले, वतन पे मिटने वालों का यही बाकी निशां होगा। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ Ludhiana Times ਵੇਖ ਰਹੇ ਹੋ। ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਭਾਰਤ ਦੇਸ਼ ਦੀ ਆਜ਼ਾਦੀ ਦੇ ਲਈ ਕਈ ਭਾਰਤੀਆਂ ਨੇ ਆਪਣਾ ਖੂਨ ਵਹਾਇਆ, ਕੁਰਬਾਨੀਆਂ ਦਿੱਤੀਆਂ ਔਰ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਭਾਰਤੀ ਇਤਿਹਾਸ ਦੇ ਵਿੱਚ ਕੁਝ ਜੰਗਾਂ 47 ਤੋਂ ਬਾਅਦ ਅਜਿਹੀਆਂ ਨੇ ਜਿਹੜੀਆਂ ਇਤਿਹਾਸਕ ਬਣ ਕੇ ਹੋ ਨਿਬੜੀਆਂ। ਸੋ 1965 ਦੀ ਲੜਾਈ, ਉਸ ਤੋਂ ਬਾਅਦ 1971 ਦੀ ਲੜਾਈ। 1971 ਦੀ ਜੇ ਗੱਲ ਕੀਤੀ ਜਾਵੇ, ਇੱਕ ਪਾਸੇ ਭਾਰਤੀ ਤੇ ਪਾਕਿਸਤਾਨੀ ਫੌਜ ਇੱਕ ਦੂਸਰੇ ਦੇ ਆਮੋ ਸਾਹਮਣੇ ਸੀ ਔਰ ਉਸੇ ਦਰਮਿਆਨ ਜਦੋਂ ਪਾਕਿਸਤਾਨ ਦੀ ਏਅਰ ਫੋਰਸ ਨੇ ਪਠਾਨਕੋਟ, ਅੰਮ੍ਰਿਤਸਰ ਔਰ ਸ਼੍ਰੀਨਗਰ ਨੂੰ ਨਿਸ਼ਾਨਾ ਬਣਾਇਆ, ਇੱਥੋਂ ਦੇ ਏਅਰ ਬੇਸ ਜਿਹੜੇ ਨੇ ਤਬਾਹ ਕਰਨ ਦੀ ਇੱਕ ਪਲੈਨਿੰਗ ਬਣਾਈ ਔਰ ਉਸ ਪਲੈਨਿੰਗ ਦੇ ਤਹਿਤ ਜਦੋਂ 6 ਉਹਨਾਂ ਦੇ ਜੈਟ ਜਿਹੜੇ ਨੇ ਸ਼੍ਰੀਨਗਰ ਏਅਰ ਫੋਰਸ ਬੇਸ ਦੇ ਉੱਪਰ ਪਹੁੰਚਦੇ ਨੇ ਤਾਂ ਅਚਾਨਕ ਭਗਦੜ ਮਚ ਜਾਂਦੀ ਹੈ। ਉਸ ਸਮੇਂ ਉੱਥੇ ਨਿਰਮਲਜੀਤ ਸਿੰਘ ਸੇਖੋਂ ਮੌਜੂਦ ਸਨ ਔਰ ਜਿਨ੍ਹਾਂ ਨੇ ਆਪਣੀ ਬਹਾਦਰੀ ਵਿਖਾਈ ਔਰ ਪਾਕਿਸਤਾਨ ਦੇ ਜਿਹੜੇ ਇਹ ਜੈਟ ਸਨ ਉਹ ਉਹਨਾਂ ਨੇ ਤਬਾਹ ਕੀਤੇ ਔਰ ਉਸੇ ਮੌਕੇ ਤੇ ਉਹ ਵੀਰ ਗਤੀ ਨੂੰ ਪ੍ਰਾਪਤ ਹੋ ਗਏ। ਅੱਜ ਅਸੀਂ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਪਿੰਡ ਈਸੇਵਾਲ, ਲੁਧਿਆਣਾ ਤੋਂ ਨਜ਼ਦੀਕ ਇਹ ਪਿੰਡ ਹੈ ਈਸੇਵਾਲ, ਜਿੱਥੇ ਉਹਨਾਂ ਦਾ ਜਨਮ ਹੋਇਆ ਔਰ ਜਿਸ ਤੋਂ ਬਾਅਦ ਇੱਥੇ ਉਹਨਾਂ ਨੇ ਪੜ੍ਹਾਈ ਕੀਤੀ ਔਰ ਪੜ੍ਹਾਈ ਤੋਂ ਬਾਅਦ 1967 ਦੇ ਵਿੱਚ ਏਅਰ ਫੋਰਸ ਉਹ ਜੁਆਇਨ ਕਰਦੇ ਨੇ। ਉਹਨਾਂ ਦੇ ਪਿਤਾ ਤਰਲੋਕ ਸਿੰਘ, ਉਹ ਵੀ ਏਅਰ ਫੋਰਸ ਦੇ ਵਿੱਚ ਅਫਸਰ ਸਨ, ਜਿਨ੍ਹਾਂ ਤੋਂ ਪ੍ਰੇਰਿਤ ਹੋ ਕੇ ਨਿਰਮਲਜੀਤ ਸਿੰਘ ਸੇਖੋਂ ਏਅਰ ਫੋਰਸ ਦੇ ਵਿੱਚ ਗਏ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇ ਇਸ ਪਿੰਡ ਦੀ ਗੱਲ ਕੀਤੀ ਜਾਵੇ, ਲੁਧਿਆਣਾ ਦੇ ਨਜ਼ਦੀਕ ਇਹ ਪਿੰਡ ਹੈ ਔਰ 1971 ਦੀ ਪਾਕਿਸਤਾਨ ਦੇ ਨਾਲ ਭਾਰਤ ਦੀ ਜਿਹੜੀ ਜੰਗ ਹੈ, ਉਸ ਦੇ ਅਸਲ ਹੀਰੋ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ ਇਹ ਪਿੰਡ ਹੈ। ਪਾਕਿਸਤਾਨ ਦੀ ਹਵਾਈ ਸੈਨਾ ਦਾ ਲੱਕ ਤੋੜਨ ਵਾਲਾ ਉਹ ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ ਇਸੇ ਪਿੰਡ ਦੇ ਵਸਨੀਕ ਸਨ। ਸੋ ਦੱਸ ਦਈਏ ਕਿ ਨਿਰਮਲਜੀਤ ਸਿੰਘ ਸੇਖੋਂ ਅਸਲ ਹੀਰੋ ਸਨ 1971 ਦੀ ਲੜਾਈ ਦੇ। 16 ਦਸੰਬਰ 1971 ਨੂੰ ਭਾਰਤੀ ਫੌਜੀਆਂ ਨੇ ਜਿੱਥੇ ਆਪਣੀ ਬਹਾਦਰੀ ਤੇ ਸਾਹਸ ਦੇ ਨਾਲ ਪਾਕਿਸਤਾਨੀ ਫੌਜ ਨੂੰ ਹਰਾਇਆ, ਉਸ ਜੰਗ ਦੇ ਅਸਲ ਹੀਰੋ, ਭਾਰਤ ਦੇ ਪਹਿਲੇ ਸਰਵਉੱਚ ਗੈਲੰਟਰੀ ਅਵਾਰਡ ਪਾਉਣ ਵਾਲੇ ਏਅਰ ਫੋਰਸ ਦੇ ਵੀਰ ਨਿਰਮਲਜੀਤ ਸਿੰਘ ਸੇਖੋਂ ਵੀ ਸ਼ਹੀਦ ਹੋਏ ਸਨ। ਉਹਨਾਂ ਦਾ ਜਨਮ 17 ਜੁਲਾਈ 1943 ਨੂੰ ਲੁਧਿਆਣਾ ਦੇ ਨਜ਼ਦੀਕ ਇਸ ਪਿੰਡ ਈਸੇਵਾਲ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਤਰਲੋਕ ਸਿੰਘ ਵੀ ਏਅਰ ਫੋਰਸ ਦੇ ਵਿੱਚ ਫਲਾਈਂਗ ਲੈਫਟੀਨੈਂਟ ਸਨ ਔਰ ਆਪਣੇ ਪਿਤਾ ਤੋਂ ਨਿਰਮਲਜੀਤ ਸਿੰਘ ਸੇਖੋਂ ਕਾਫੀ ਪ੍ਰਭਾਵਿਤ ਸਨ। 4 ਜੁਲਾਈ 1967 ਨੂੰ ਬਤੌਰ ਫਲਾਈਂਗ ਅਫਸਰ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਔਰ ਸਾਲ 1971 ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦਰਮਿਆਨ ਭਿਆਨਕ ਯੁੱਧ ਛਿੜਿਆ ਔਰ ਜਦੋਂ ਪਾਕਿਸਤਾਨ ਦੇ ਏਅਰ ਫੋਰਸ ਨੇ ਭਾਰਤੀ ਏਅਰ ਫੋਰਸ ਦੇ ਪਠਾਨਕੋਟ, ਅੰਮ੍ਰਿਤਸਰ, ਸ਼੍ਰੀਨਗਰ ਏਅਰ ਬੇਸ ਉੱਪਰ ਹਮਲਾ ਕਰਨ ਦੀ ਪਲੈਨਿੰਗ ਬਣਾਈ ਤਾਂ ਸਰਦਾਰ ਸੇਖੋਂ 18ਵੀਂ ਸਕੁਐਡਰਨ ਦਾ ਜ਼ਿੰਮਾ ਸੰਭਾਲ ਰਹੇ ਸਨ। ਉਹਨਾਂ ਦੇ ਨਾਲ ਉਹਨਾਂ ਦੇ ਸੀਨੀਅਰ ਅਫਸਰ ਸਰਦਾਰ ਘੁੰਮਣ ਵੀ ਸਨ, ਜਿਨ੍ਹਾਂ ਤੋਂ ਸੇਖੋਂ ਨੇ ਟ੍ਰੇਨਿੰਗ ਲਿੱਤੀ ਸੀ। 14 ਦਸੰਬਰ ਸਵੇਰੇ ਪਾਕਿਸਤਾਨੀ ਏਅਰ ਫੋਰਸ ਵੱਲੋਂ ਕਮਾਂਡਰ ਚੰਗੇਜ਼ੀ, ਫਲਾਈਟ ਲੈਫਟੀਨੈਂਟ ਦੋਤਾਨੀ, ਅੰਦਰਬੀ, ਮੀਰ ਬੇਗ, ਯੂਸਫ ਜਾਈ ਦੇ ਨਾਲ 6 ਫਲਾਈਂਗ ਜੈਟ ਜਿਹੜੇ ਉਡਾ ਕੇ ਸ਼੍ਰੀਨਗਰ ਏਅਰਬੇਸ ਤੇ ਪਹੁੰਚੇ ਔਰ ਉਹਨਾਂ ਦਾ ਮੁਕਾਬਲਾ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਨੇ ਕੀਤਾ। ਸੋ ਤੁਹਾਨੂੰ ਦੱਸ ਦਈਏ ਕਿ ਹੁਣ ਨਿਰਮਲਜੀਤ ਸਿੰਘ ਸੇਖੋਂ ਦੇ ਜੀਵਨ ਦੇ ਉੱਪਰ ਇੱਕ ਫਿਲਮ ਬਣ ਰਹੀ ਹੈ ਬਾਰਡਰ 2, ਜਿਸ ਵਿੱਚ Diljit Dosanjh ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਸੋ ਇੱਕ ਹੋਰ ਦਿਲਚਸਪ ਗੱਲ ਹੈ ਕਿ ਏਅਰ ਫੋਰਸ ਦੇ ਵਿੱਚ ਇੱਕੋ ਇੱਕ ਅਜਿਹੇ ਅਫਸਰ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਦੇ ਨਾਲ ਨਵਾਜ਼ਿਆ ਗਿਆ, ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ। ਅੱਜ ਤੁਹਾਨੂੰ ਉਹਨਾਂ ਦੇ ਪਿੰਡ ਦੀ ਸੈਰ ਕਰਾਵਾਂਗੇ, ਉਹਨਾਂ ਦਾ ਜੱਦੀ ਘਰ ਵਿਖਾਵਾਂਗੇ ਔਰ ਇੱਕ ਸਕੂਲ ਜਿਹੜਾ ਇਸ ਪਿੰਡ ਦੇ ਵਿੱਚ ਹੈ ਔਰ ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਉਹਨਾਂ ਦੀ ਬਹਾਦਰੀ ਦੇ ਕਿੱਸੇ ਵੀ ਜਿਹੜੇ ਨੇ ਉਹ ਸੁਣਾਏ ਜਾਂਦੇ ਨੇ। 14 ਦਸੰਬਰ ਨੂੰ ਜਿਸ ਸਕੂਲ ਦੇ ਵਿੱਚ ਹਰ ਇੱਕ ਪੋਲੀਟੀਸ਼ੀਅਨ, ਹਰ ਇੱਕ ਇਲਾਕੇ ਦਾ ਬਾਸ਼ਿੰਦਾ ਆਉਂਦਾ ਔਰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਾ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੇ ਪਿੰਡ ਈਸੇਵਾਲ ਦੇ ਵਿੱਚ।
ਪਿੰਡ ਈਸੇਵਾਲ ਦੀ ਗੱਲ ਕੀਤੀ ਜਾਵੇ, ਲੁਧਿਆਣਾ ਤੋਂ ਲਗਭਗ 15 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਸਥਿਤ ਹੈ। ਇਸ ਪਿੰਡ ਦੇ ਵਿੱਚ ਗੱਲ ਕੀਤੀ ਜਾਵੇ, ਜ਼ਿਆਦਾਤਰ ਸੇਖੋਂ ਪਰਿਵਾਰ ਹੀ ਰਹਿੰਦੇ ਨੇ ਔਰ ਇਸ ਪਿੰਡ ਦੇ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਹੈ। ਕੁਝ ਪਰਿਵਾਰ ਅਜਿਹੇ ਵੀ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਸੈੱਟ ਨੇ। ਔਰ ਇੱਕ ਹੋਰ ਦਿਲਚਸਪ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਪਿੰਡ ਦੇ ਕੁਝ NRI ਪਰਿਵਾਰ ਅਜਿਹੇ ਨੇ ਜਿਹੜੇ canada ਛੱਡ ਕੇ ਦੁਬਾਰਾ ਆਪਣੇ ਪਿੰਡ ਵਾਪਸ ਆਏ ਨੇ ਔਰ ਖੇਤੀਬਾੜੀ ਦਾ ਕਿੱਤਾ ਜਿਹੜਾ ਕਰ ਰਹੇ ਨੇ ਔਰ ਨੌਜਵਾਨਾਂ ਨੂੰ ਵੀ ਪ੍ਰੇਰਿਤ ਕਰ ਰਹੇ ਨੇ ਖੇਤੀਬਾੜੀ ਦੇ ਨਾਲ ਜੁੜਨ ਦੇ ਲਈ। ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਬਚਪਨ ਇਹਨਾਂ ਗਲੀਆਂ ਦੇ ਵਿੱਚ ਹੀ ਗੁਜ਼ਰਿਆ।
ਇਸੇ ਪਿੰਡ ਦੇ ਵਿੱਚ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ, ਪੜ੍ਹਾਈ ਲਿਖਾਈ ਜਿਹੜੀ ਕੰਪਲੀਟ ਕੀਤੀ। ਉਸ ਤੋਂ ਬਾਅਦ ਸੰਨ 1967 ਦੇ ਵਿੱਚ ਉਹ ਏਅਰ ਫੋਰਸ ਜੁਆਇਨ ਕਰਦੇ ਨੇ, ਕਿਉਂਕਿ ਉਹਨਾਂ ਦੇ ਪਿਤਾ ਵੀ ਏਅਰ ਫੋਰਸ ਦੇ ਵਿੱਚ ਸਨ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਏਅਰ ਫੋਰਸ ਦੀ ਨੌਕਰੀ ਜਿਹੜੀ ਹੈ ਉਹ ਕਰਨ ਦਾ ਮਨ ਬਣਾਇਆ। ਸੋ ਤੁਹਾਨੂੰ ਉਹਨਾਂ ਦੇ ਘਰੇ ਲੈ ਕੇ ਜਾਵਾਂਗੇ, ਜੋ ਉਹਨਾਂ ਦਾ ਜੱਦੀ ਘਰ ਹੈ, ਜਿੱਥੇ ਉਹਨਾਂ ਦਾ ਬਚਪਨ ਬੀਤਿਆ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੰਡ ਈਸੇਵਾਲ ਦੀਆਂ ਗਲੀਆਂ ਨੇ ਜਿੱਥੇ ਨਿਰਮਲਜੀਤ ਸਿੰਘ ਸੇਖੋਂ ਦਾ ਬਚਪਨ ਬੀਤਿਆ। ਔਰ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਸ ਪਿੰਡ ਦੇ ਕਈ ਨੌਜਵਾਨ ਅਜਿਹੇ ਨੇ ਜਿਨ੍ਹਾਂ ਨੇ ਫੌਜ ਦੇ ਵਿੱਚ ਨੌਕਰੀ ਕੀਤੀ ਔਰ ਆਪਣਾ ਜੀਵਨ ਦੇਸ਼ ਦੇ ਲੇਖੇ ਲਗਾਇਆ।
ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ ਦੇ ਜੱਦੀ ਪਿੰਡ ਈਸੇਵਾਲ ਦੇ ਵਿੱਚ ਅਸੀਂ ਮੌਜੂਦ ਹਾਂ। ਮੇਰੇ ਪਿੱਛੇ ਇਹ ਤੁਸੀਂ ਵੇਖ ਸਕਦੇ ਹੋ ਉਹਨਾਂ ਦਾ ਜੱਦੀ ਘਰ, ਜਿੱਥੇ ਉਹਨਾਂ ਦਾ ਬਚਪਨ ਗੁਜ਼ਰਿਆ। ਜੇ ਜਨਮ ਦੀ ਗੱਲ ਕੀਤੀ ਜਾਵੇ, ਜਨਮ ਉਹਨਾਂ ਦਾ 1943 ਦੇ ਵਿੱਚ ਉਹਨਾਂ ਦੇ ਨਾਨਕੇ ਘਰ ਦੇ ਵਿੱਚ ਹੋਇਆ ਸੀ, ਪਰ ਇਹ ਉਹ ਘਰ ਹੈ ਜਿੱਥੇ ਉਹਨਾਂ ਦਾ ਬਚਪਨ ਬੀਤਿਆ, ਜਿੱਥੇ ਉਹਨਾਂ ਨੇ ਰਹਿ ਕੇ ਪੜ੍ਹਾਈ ਕੀਤੀ ਔਰ ਇੱਥੋਂ ਹੀ 1967 ਦੇ ਵਿੱਚ ਉਹ ਏਅਰ ਫੋਰਸ ਦੇ ਵਿੱਚ ਜਾਂਦੇ ਨੇ। ਉਹਨਾਂ ਦੇ ਪਿਤਾ ਸਰਦਾਰ ਤਰਲੋਕ ਸਿੰਘ, ਉਹ ਵੀ ਏਅਰ ਫੋਰਸ ਦੇ ਵਿੱਚ ਅਫਸਰ ਸਨ ਔਰ ਉਹਨਾਂ ਤੋਂ ਹੀ ਉਹ ਪ੍ਰੇਰਨਾ ਲੈ ਕੇ ਦੇਸ਼ ਦੀ ਸੇਵਾ ਦੇ ਲਈ ਏਅਰ ਫੋਰਸ ਦੇ ਵਿੱਚ ਜਾਂਦੇ ਨੇ। ਔਰ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ 1971 ਦੀ ਇੰਡੀਆ ਪਾਕਿਸਤਾਨ ਵਾਰ ਦੇ ਵਿੱਚ ਉਹ ਵੀਰ ਗਤੀ ਨੂੰ ਪ੍ਰਾਪਤ ਹੋ ਜਾਂਦੇ ਨੇ। ਜਿਸ ਬਹਾਦਰੀ ਦੇ ਨਾਲ ਉਹਨਾਂ ਨੇ ਦੁਸ਼ਮਣ ਦਾ ਸਾਹਮਣਾ ਕੀਤਾ, ਦੁਸ਼ਮਣ ਦਾ ਟਾਕਰਾ ਕੀਤਾ, ਸਾਰੇ ਜਾਣਦੇ ਨੇ। ਔਰ 14 ਦਸੰਬਰ 1971 ਨੂੰ ਉਹ ਦੇਸ਼ ਦੀ ਰਾਖੀ ਦੇ ਲਈ ਸ਼੍ਰੀਨਗਰ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਹਨਾਂ ਦੇ ਜੱਦੀ ਘਰ ਦੀਆਂ, ਜਿੱਥੇ ਉਹਨਾਂ ਦਾ ਬਚਪਨ ਬੀਤਿਆ, ਜਿੱਥੇ ਉਹਨਾਂ ਦੀ ਜਵਾਨੀ ਦੇ ਦਿਨ ਸਨ ਔਰ ਜਿੱਥੋਂ ਉਹ 1967 ਦੇ ਵਿੱਚ ਏਅਰ ਫੋਰਸ ਦੇ ਵਿੱਚ ਜਾ ਕੇ ਭਰਤੀ ਹੁੰਦੇ ਨੇ।
ਮੈਂ ਸੁਖਪਾਲ ਸਿੰਘ ਸੇਖੋਂ, ਪਿੰਡ ਈਸੇਵਾਲ। ਅੱਜ ਤੁਸੀਂ ਸਾਡੇ ਪਿੰਡ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਦੀ ਹਿਸਟਰੀ ਨੂੰ ਕਵਰ ਕਰਨ ਵਾਸਤੇ ਆਏ ਹੋ ਤੇ ਮੈਂ ਜੇ ਇਸ ਪਿੰਡ ਦੀ ਗੱਲ ਕਰਾਂ ਤਾਂ ਇਹ ਉਸ ਹੀਰੇ ਦਾ ਪਿੰਡ ਆ ਜਿਹਨੇ 1971 ਦੀ ਜੰਗ ਵਿੱਚ ਪਾਕਿਸਤਾਨ ਨਾਲ ਆਪਦੇ ਲੜਾਈ ਜੈਟ ਨਾਲ ਲੜਾਈ ਕਰਦਿਆਂ ਉਹਨਾਂ ਦੇ 6 ਜਹਾਜ਼ਾਂ ਵਿੱਚੋਂ 4 ਜਹਾਜ਼ ਉੱਥੇ ਜਿਹੜੇ ਜੈਟ ਸੁੱਟ ਕੇ ਤੇ ਬਾਕੀ ਆਪਦੀ ਜਿਹੜਾ ਸ਼ਹਾਦਤ ਦਾ ਜਾਮ ਪੀਤਾ। ਤੇ ਜੇਕਰ ਉਸ ਦਿਨ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਇਹ ਐਡੀ ਵੱਡੀ ਬਹਾਦਰੀ ਨਾ ਕਰਦੇ ਤਾਂ ਸ਼ਾਇਦ ਜਿਹੜਾ ਪਾਕਿਸਤਾਨ ਦਾ ਰਾਜ ਆ ਉਹ ਪੰਜਾਬ ਨੂੰ ਕਵਰ ਕਰ ਜਾਂਦਾ। ਤੇ ਉਹਨਾਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਉਦੋਂ ਦੀ ਭਾਰਤ ਸਰਕਾਰ ਨੇ ਉਹਨਾਂ ਨੂੰ ਜਿਹੜਾ ਪਰਮਵੀਰ ਚੱਕਰ, ਜਿਹੜਾ ਕਿ ਸ਼ਾਇਦ ਇੰਡੀਆ, ਸ਼ਾਇਦ ਨਹੀਂ, ਮੈਂ ਪੱਕਾ ਕਹਿੰਦਾ ਵੀ ਇੰਡੀਆ 'ਚ ਜਿਹੜਾ ਏਅਰ ਫੋਰਸ 'ਚ ਪਰਮਵੀਰ ਚੱਕਰ ਇਕੱਲਾ ਨਿਰਮਲਜੀਤ ਸਿੰਘ ਸੇਖੋਂ ਨੂੰ ਮਿਲਿਆ। ਇਹਨਾਂ ਨੇ, ਨਿਰਮਲਜੀਤ ਸਿੰਘ ਸੇਖੋਂ ਨੇ ਸਾਡੇ ਪਿੰਡ ਦਾ ਜਿਹੜਾ ਨਾਂ ਆ ਸਾਰੀ ਦੁਨੀਆ 'ਚ ਅੱਜ ਜਿਹੜਾ ਸਾਡਾ ਪਿੰਡ ਆ ਬੜੇ ਮਾਣ ਨਾਲ ਗਿਣਿਆ ਜਾਂਦਾ। ਇੱਥੋਂ ਹੀ ਇੱਕ ਸਾਡੇ ਹੋਰ ਸ਼ਹੀਦ ਉਸੇ ਜੰਗ ਵਿੱਚ ਸਰਦਾਰ ਸਰੂਪ ਸਿੰਘ ਸੇਖੋਂ ਵੀ, ਉਹਨਾਂ ਨੇ ਵੀ ਸ਼ਹੀਦੀ ਦਾ ਜਾਮ ਪੀਤਾ। ਉਹਨਾਂ ਨੇ ਬਾਰਡਰ ਤੇ ਲੜਾਈ ਲੜਦਿਆਂ ਤੇ ਪਾਕਿਸਤਾਨ ਨੂੰ ਪਾਕਿਸਤਾਨ ਦੇ ਦੰਦ ਖੱਟੇ ਕਰਦੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਸਰਦਾਰ ਨਿਰਮਲਜੀਤ ਸੇਖੋਂ ਦੇ ਜੇ ਮੈਂ ਉਹਨਾਂ ਦੇ ਜੀਵਨ ਬਾਰੇ ਗੱਲ ਕਰਨੀ ਚਾਹੁੰਦਾ ਤਾਂ ਉਹਨਾਂ ਦੇ ਮਾਤਾ ਹਰਬੰਸ ਕੌਰ, ਅਤੇ ਉਹਨਾਂ ਦੇ ਪਿਤਾ ਸਰਦਾਰ ਤਰਲੋਕ ਸਿੰਘ ਜਿਹੜੇ ਏਅਰ ਫੋਰਸ 'ਚ ਜੌਬ ਕਰਦੇ ਸੀਗੇ। ਮਾਤਾ ਹਰਬੰਸ ਕੌਰ ਜੀ, ਜਦੋਂ ਅਸੀਂ ਇੱਥੇ ਵਿਚਰਦੇ ਸੀ, ਅਸੀਂ ਉਹਨਾਂ ਨੂੰ ਤਾਈ ਜੀ ਕਹਿ ਕੇ ਪੁਕਾਰਦੇ ਸੀ, ਤਾਂ ਉਹ ਬੜੇ ਬਹਾਦਰ, ਬੜੇ ਹੌਸਲੇ ਵਾਲੇ ਇੱਕ ਇਨਸਾਨ ਸਨ, ਜਿਨ੍ਹਾਂ ਨੇ ਇਸ ਯੋਧੇ ਨੂੰ ਜਨਮ ਦਿੱਤਾ। ਇਸ ਯੋਧੇ ਨੇ ਉਹ ਜਦੋਂ ਲੜਾਈ ਲੱਗੀ ਤਾਂ ਸਾਡੇ ਪਿੰਡ ਦੇ ਉੱਥੇ ਹੀ ਜਿਹੜੇ ਇਹਨਾਂ ਦੇ ਨਾਲ ਮਨਜੀਤ ਸਿੰਘ ਸੇਖੋਂ, ਉਹ ਵੀ ਜਿਹੜੇ ਵਾਈਸ ਏਅਰ ਮਾਰਸ਼ਲ ਰਿਟਾਇਰ ਹੋਏ ਨੇ, ਉਹ ਵੀ ਸ੍ਰੀਨਗਰ ਦੇ ਹਵਾਈ ਅੱਡੇ ਤੇ ਸਨ। ਉਹ ਦੱਸਦੇ ਹੁੰਦੇ ਸੀ ਇਹਨਾਂ ਦੇ ਕਿੱਸੇ ਸਾਨੂੰ ਆ ਕੇ ਵੀ ਜਦੋਂ ਨਿਰਮਲਜੀਤ ਸਿੰਘ ਸੇਖੋਂ ਨੇ ਮੇਰੇ ਰੂਮ 'ਚ ਆਉਣਾ ਜਾਂ ਮੈਂ ਉਹਦੇ ਰੂਮ 'ਚ ਜਾਣਾ, ਉਹਨੇ ਕਹਿਣਾ ਵੀ ਜੇ ਪਾਕਿਸਤਾਨ ਨੇ ਪੰਗਾ ਲੈ ਲਿਆ ਤਾਂ ਮੈਂ ਉਹਨਾਂ ਦੇ ਦੰਦ ਖੱਟੇ ਕਰਕੇ ਦਿਖਾ ਦੂੰਗਾ। ਤੋ ਕਹਿੰਦੇ ਵੀ ਉਹ ਆਮ ਤੌਰ ਤੇ ਤਿਆਰ ਰਹਿੰਦੇ ਸੀ। ਜਦੋਂ ਜਿਹੜੀ ਏਅਰਫੋਰਸ 'ਚ ਸੁਣਨ ਵਾਲੀ ਗੱਲ ਆਉਂਦੀ ਆ ਵੀ ਜਦੋਂ ਉਹਨਾਂ ਨੇ ਪਾਕਿਸਤਾਨ ਨੇ ਅਟੈਕ ਕੀਤਾ ਤਾਂ ਉੱਥੇ ਇਹ ਹੋਇਆ ਵੀ ਜਿਹੜਾ ਉਹਨਾਂ ਨੇ ਜਿਹੜੇ ਏਅਰਫੋਰਸ ਦੇ ਹਾਇਰ ਅਥਾਰਟੀ ਨੇ ਕਿਹਾ ਵੀ ਕੋਈ ਵੀ ਜਿਹੜਾ ਹੁਣ ਜਿਹੜਾ ਜੈਟ ਆ ਉਹ ਉਡੂਗਾ ਨਹੀਂਗਾ, ਕਿਉਂਕਿ ਪਾਕਿਸਤਾਨ ਵਾਲੇ ਨੇ ਅਟੈਕ ਹੀ ਇੰਨਾ ਜ਼ਬਰਦਸਤ ਕਰਤਾ ਸੀ। ਪਰ ਉਹਨੇ ਬਿਨਾਂ ਮਤਲਬ ਉੱਥੇ ਆਪਦੇ ਅਫੀਸਰ ਨੂੰ ਇਹ ਕਹਿ ਕੇ ਉਡਾਤਾ ਵੀ ਮੈਂ ਰੁਕ ਨਹੀਂ ਸਕਦਾ, ਹੁਣ ਮੈਂ ਇਹਦਾ ਜਿਹੜਾ ਸ੍ਰੀਨਗਰ ਦਾ ਹਵਾਈ ਅੱਡਾ ਮੈਂ ਤਬਾਹ ਹੁੰਦਾ ਨਹੀਂ ਦੇਖ ਸਕਦਾ। ਸੋ ਉਹਨਾਂ ਨੇ ਉਹ ਉੱਡ ਕੇ ਇਹ ਪਾਕਿਸਤਾਨ ਦੇ ਅਟੈਕ ਨੂੰ ਖਤਮ ਕੀਤਾ ਅਤੇ ਭਾਰਤ ਦੀ ਆਜ਼ਾਦੀ ਨੂੰ ਜਿਹੜੀ ਲਈ ਸੀ, ਭਾਰਤ ਦੀ ਆਜ਼ਾਦੀ ਉਹਨੂੰ ਬਚਾਇਆ। ਤੇ ਇਸੇ ਪਿੰਡ ਚੋਂ ਜੇ ਗੱਲ ਕਰਦੇ ਆ ਵੀ 1953 ਜਿਹੜੀ 1914 ਤੋਂ 1919 ਵਰਲਡ ਵਾਰ ਹੋਈ ਆ, ਉਹਦੇ 'ਚ 53 ਬੰਦੇ ਉਸ ਵਰਲਡ ਵਾਰ 'ਚ ਗਏ, ਜਿਨ੍ਹਾਂ 'ਚੋਂ 6 ਸ਼ਹੀਦ ਹੋ ਗਏ। ਤੇ ਇਹ ਪਿੰਡ ਵਿੱਚ ਜੇ ਜਿੰਨਾ ਚਿਰ ਸਿੱਖ ਕੋਟਾ 2% ਨਹੀਂ ਸੀਗਾ, ਓਨਾ ਚਿਰ ਇਸ ਪਿੰਡ ਵਿੱਚੋਂ ਲਗਭਗ ਹਰੇਕ ਪਰਿਵਾਰ ਚੋਂ 2, 1, 2 ਲਾਜ਼ਮੀ ਫੌਜ 'ਚ ਭਰਤੀ ਹੁੰਦੇ ਸੀ ਤੇ ਫੌਜ 'ਚ ਆਪਣੀਆਂ ਡਿਊਟੀਆਂ ਕਰਦੇ ਸੀ। ਤੇ ਕਈ ਪਰਿਵਾਰਾਂ ਦੇ ਤਿੰਨ ਤਿੰਨ ਜਿਹੜੇ ਬੱਚੇ ਵੀ ਆ, ਉਹ ਫੌਜ 'ਚ ਹੀ ਉਹਨਾਂ ਨੇ ਸਰਵਿਸਾਂ ਕੀਤੀਆਂ ਤੇ ਇੱਥੇ ਦੇਸ਼ ਦੀ ਰਾਖੀ ਕੀਤੀ। ਜੇ ਅੱਜ ਆਪਾਂ ਆਜ਼ਾਦੀ ਦਾ ਜਾਂ ਆਪਾਂ ਇੱਥੇ ਰਹਿਣ ਦਾ ਜੋ ਵੀ ਨਿੱਘ ਮਾਣ ਰਹੇ ਆ, ਤੇ ਉਹ ਜਿਹੜਾ ਨਿੱਘ ਮਾਣ ਉਹਨਾਂ ਸ਼ਹੀਦਾਂ ਦੇ, ਉਹਨਾਂ ਜਿਹੜੇ ਯੋਧਿਆਂ ਦੇ, ਉਹਨਾਂ ਦੇ ਸਿਰ ਤੇ ਆਪਾਂ ਰਾਤ ਨੂੰ ਜੇ ਸੌਂ ਜਾਂਦੇ ਆ ਤਾਂ ਬਾਂਹ ਥੱਲੇ ਰੱਖ ਕੇ ਤਾਂ ਉਹਨਾਂ ਸ਼ਹੀਦਾਂ ਕਰਕੇ ਸੌਂ ਜਾਂਦੇ ਆ। ਤੇ ਉਹ ਸ਼ਹੀਦ ਹਮੇਸ਼ਾ ਜਾਂ ਜਿਹੜੇ ਹੁਣ ਵੀ ਸਾਡੇ ਸਿੱਖ ਨੌਜਵਾਨ ਨੇ ਜਿਨ੍ਹਾਂ ਨੇ 80-90% ਪਹਿਲਾਂ ਕੁਰਬਾਨੀਆਂ ਕੀਤੀਆਂ ਨੇ, ਉਹ ਅੱਜ ਵੀ ਬਾਰਡਰਾਂ ਤੇ ਉਸੇ ਤਰ੍ਹਾਂ ਦੇਸ਼ ਦੀ ਰਾਖੀ ਕਰ ਰਹੇ ਨੇ। ਸੋ ਮੈਂ ਇੱਕ ਵਾਰੀ ਉਸ ਮਾਤਾ ਨੂੰ ਸਲਾਮ ਕਰਦਾ ਵੀ ਜਿਹਨੇ ਇਹੋ ਜਿਹੇ ਹੀਰੇ ਪੁੱਤ ਨੂੰ ਜਨਮ ਦਿੱਤਾ। ਤੇ ਉਹ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਦੀ ਜਿਹੜੀ ਸ਼ਹੀਦੀ ਆ, ਉਹ ਰਹਿੰਦੀ ਦੁਨੀਆ ਤੱਕ ਉਹਦਾ ਨਾਂ ਜਿਹੜਾ ਇਹ ਹੈ ਸਿਤਾਰੇ ਵਾਂਗੂ ਚਮਕਦਾ ਰਹੂਗਾ। ਕੱਲਾ ਇਹ ਉਹਦੇ ਨਾਲ ਜਿਹੜਾ ਈਸੇਵਾਲ ਪਿੰਡ ਦਾ ਵਰਲਡ ਵਿੱਚ ਨਾਂ ਜਿਹੜਾ ਅੱਜ ਵੀ ਜਦੋਂ ਅਸੀਂ ਬਾਹਰ ਕਿਤੇ ਜਾਂਦੇ ਹਾਂ ਤਾਂ ਸਾਨੂੰ ਲੋਕ ਜਦੋਂ ਮਿਲਦੇ ਨੇ, ਜਦੋਂ ਈਸੇਵਾਲ ਪਿੰਡ ਦਾ ਨਾਂ ਸੁਣਦੇ ਨੇ ਤੇ ਨਿਰਮਲਜੀਤ ਸਿੰਘ ਸੇਖੋਂ ਦਾ ਨਾਂ ਸੁਣਦੇ ਨੇ, ਉਹ ਸਾਨੂੰ ਵੀ ਓਨਾ ਹੀ ਸਤਿਕਾਰ ਦਿੰਦੇ ਨੇ ਵੀ ਤੁਸੀਂ ਇਹ ਜਿਹੜੇ ਲੋਕ ਨੇ ਇਹਨਾਂ ਨੇ ਦੇਸ਼ ਦੀ ਆਜ਼ਾਦੀ 'ਚ ਬੜਾ ਵੱਡਾ ਯੋਗਦਾਨ ਪਾਇਆ।
ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ ਦੇ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਮੇਰੇ ਪਿੱਛੇ ਇਹ ਸਟੈਚੂ ਜਿਹੜਾ ਬਣਿਆ ਹੋਇਆ, ਇਹ ਪਿੰਡ ਈਸੇਵਾਲ ਦੇ ਸਰਕਾਰੀ ਸਕੂਲ ਦੇ ਵਿੱਚ ਹੈ। ਇਹ ਉਹੀ ਸਰਕਾਰੀ ਸਕੂਲ ਹੈ ਜਿੱਥੇ ਉਹਨਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ। 14 ਦਸੰਬਰ 1971 ਨੂੰ ਉਹ ਦੇਸ਼ ਦੇ ਲਈ ਵੀਰਗਤੀ ਨੂੰ ਪ੍ਰਾਪਤ ਹੋਏ ਸਨ ਔਰ ਉਹਨਾਂ ਦੀ ਹਰ ਸਾਲ ਯਾਦ ਜਿਹੜੀ ਹੈ 14 ਦਸੰਬਰ ਨੂੰ ਮਨਾਈ ਜਾਂਦੀ ਹੈ। ਔਰ ਇਹ ਸਰਕਾਰੀ ਸਕੂਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਮਵੀਰ ਚੱਕਰ ਵਿਜੇਤਾ ਸ਼ਹੀਦ Nirmaljit Singh Sekhon Memorial Government Senior Secondary School. ਇਹ ਬੱਚੇ ਜਿੱਥੇ ਇਹ ਸਕੂਲ ਦੇ ਵਿੱਚ ਪੜ੍ਹਦੇ ਨੇ, ਸਿੱਖਿਆ ਪ੍ਰਾਪਤ ਕਰਕੇ ਵੱਡੇ ਵੱਡੇ ਅਹੁਦਿਆਂ ਤੇ ਲੱਗਦੇ ਨੇ, ਉਸ ਦੇ ਨਾਲ ਨਾਲ ਦੇਖ ਸਕਦੇ ਹੋ ਕਿ ਉਹਨਾਂ ਨੂੰ ਸਪੋਰਟਸ ਦੇ ਲਈ ਵੀ ਇਨਕਰੇਜ ਕੀਤਾ ਜਾਂਦਾ ਹੈ। ਹਰ ਸਾਲ ਇੱਥੇ ਉਹਨਾਂ ਦੀ ਯਾਦਗਾਰ 14 ਦਸੰਬਰ ਨੂੰ ਮਨਾਈ ਜਾਂਦੀ ਹੈ। ਔਰ ਇੱਕ ਬੜੀ ਦਿਲਚਸਪ ਤੇ ਖੂਬਸੂਰਤ ਗੱਲ ਇਹ ਵੀ ਹੈ ਕਿ ਪਾਰਟੀ ਤੋਂ ਉੱਪਰ ਉੱਠ ਕੇ ਤਮਾਮ ਜਿਹੜੇ ਪਾਰਟੀਆਂ ਦੇ ਆਗੂ ਨੇ, ਚਾਹੇ ਉਹ ਕਾਂਗਰਸ ਦੇ ਲੀਡਰ ਹੋਣ, ਚਾਹੇ ਅਕਾਲੀ ਦਲ ਦੇ ਲੀਡਰ ਹੋਣ ਜਾਂ ਆਮ ਆਦਮੀ ਪਾਰਟੀ, ਬੀਜੇਪੀ ਦੇ ਲੀਡਰ ਹੋਣ, ਸਾਰੇ ਇੱਕ ਮੰਚ ਤੇ ਇਕੱਠੇ ਹੁੰਦੇ ਨੇ ਔਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਪਰਮਵੀਰ ਚੱਕਰ ਵਿਜੇਤਾ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ, ਉਹਨਾਂ ਨੂੰ ਹਰ ਸਾਲ ਇੱਥੇ ਕੀਤਾ ਜਾਂਦਾ ਹੈ 14 ਦਸੰਬਰ ਨੂੰ। ਸੋ ਇਸ ਸਕੂਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮੈਂ Bhupinder Kaur, Government Senior Secondary School Isewal ਵਿੱਚ ਬਤੌਰ ਪ੍ਰਿੰਸੀਪਲ ਕੰਮ ਕਰ ਰਹੀ ਹਾਂ। ਮੈਨੂੰ ਬਹੁਤ ਮਾਣ ਹੈ ਕਿ ਮੈਂ ਉਸ ਪਿੰਡ ਦੇ ਸਕੂਲ ਵਿੱਚ ਬਤੌਰ ਪ੍ਰਿੰਸੀਪਲ ਕੰਮ ਕਰ ਰਹੀ ਹਾਂ, ਜਿੱਥੋਂ ਦੇ ਮਹਾਨ ਸ਼ਹੀਦ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਨੇ 1971 ਦੀ ਲੜਾਈ ਦੇ ਵਿੱਚ ਸਾਡੇ ਦੇਸ਼ ਨੂੰ ਬਚਾਉਂਦੇ ਹੋਏ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਸੀ। ਅਸੀਂ ਹਰ ਸਾਲ 14 ਦਸੰਬਰ ਨੂੰ ਉਹਨਾਂ ਦੇ ਸ਼ਹੀਦੀ ਦਿਨ ਮੌਕੇ ਸਕੂਲ ਵਿੱਚ ਬਹੁਤ ਵੱਡਾ ਸ਼ਹੀਦੀ ਪ੍ਰੋਗਰਾਮ ਆਯੋਜਿਤ ਕਰਦੇ ਹਾਂ, ਜਿਸ ਵਿੱਚ ਪਿੰਡ ਵਾਸੀ, ਇਲਾਕਾ ਵਾਸੀ, ਸਕੂਲ ਦੇ ਬੱਚੇ ਹੁੰਮ ਹੁਮਾ ਕੇ ਪਹੁੰਚਦੇ ਹਨ ਅਤੇ ਬੱਚੇ ਦੇਸ਼ ਭਗਤੀ ਨਾਲ ਸੰਬੰਧਿਤ ਅਤੇ ਖਾਸ ਕਰਕੇ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਜੀ ਦੀ ਜੀਵਨੀ ਨਾਲ ਸੰਬੰਧਿਤ ਪ੍ਰੋਗਰਾਮ ਪੇਸ਼ ਕਰਦੇ ਹਨ। ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਇਸ ਸ਼ਹੀਦੀ ਪ੍ਰੋਗਰਾਮ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਹੁੰਮ ਹੁਮਾ ਕੇ ਪਹੁੰਚਦੇ ਹਨ ਅਤੇ ਉਸ ਵੇਲੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਸਿਰਫ ਅਤੇ ਸਿਰਫ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦੀ ਜੀਵਨੀ ਬਾਰੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ 11ਵੀਂ ਜਮਾਤ ਦੀ ਇੰਗਲਿਸ਼ ਦੀ ਬੁੱਕ ਦੇ ਵਿੱਚ ਵੀ ਉਹਨਾਂ ਦੀ ਜੀਵਨੀ ਬਾਰੇ ਅਤੇ ਉਹਨਾਂ ਦੇ ਇਸ ਮਹਾਨ ਕੰਮ ਬਾਰੇ ਦੱਸਿਆ ਗਿਆ ਹੈ, ਜਿਸ ਨਾਲ ਉਹ ਬੱਚੇ ਅਤੇ ਉਹ ਲੋਕ ਜਿਹੜੇ ਇਸ ਇਲਾਕੇ ਦੇ ਨਹੀਂ ਵੀ ਹਨ, ਉਹਨਾਂ ਤੱਕ ਵੀ ਉਹਨਾਂ ਦੀ ਦੇਣ ਬਾਰੇ ਮੈਸੇਜ ਪਹੁੰਚਦਾ ਹੈ।
ਮੈਮ, ਬਾਲੀਵੁੱਡ ਦੀ ਇੱਕ ਫਿਲਮ ਆ ਰਹੀ ਹੈ ਬਾਰਡਰ 2, ਜਿਸ ਵਿੱਚ Diljit Dosanjh ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ ਰੋਲ ਕਰ ਰਹੇ ਨੇ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਸਾਡੇ ਵਾਸਤੇ ਤਾਂ ਜੀ ਹੋਰ ਵੀ ਮਾਣ ਦੀ ਗੱਲ ਹੈ, ਕਿਉਂਕਿ Diljit Dosanjh ਜੀ ਦਾ ਬਹੁਤ ਵੱਡਾ ਨਾਂ ਹੈ, ਦੁਨੀਆ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਜਿਹੜੇ ਲੋਕਾਂ ਨੂੰ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਜੀ ਦੀ ਦੇਣ ਬਾਰੇ ਅਤੇ ਉਹਨਾਂ ਦੀ ਸ਼ਹੀਦੀ ਬਾਰੇ ਅਤੇ ਉਹਨਾਂ ਦੇ ਲਾਸਟ ਉਮਰ ਦੇ ਪੜਾਅ ਬਾਰੇ ਨਹੀਂ ਪਤਾ, ਉਹ ਇਸ ਮੂਵੀ ਨੂੰ ਦੇਖ ਕੇ ਚੰਗੀ ਤਰ੍ਹਾਂ ਜਾਣ ਜਾਣਗੇ। ਜਿਸ ਤਰ੍ਹਾਂ ਦੇ ਨਾਲ Diljit Dosanjh ਜੀ ਇਹ ਰੋਲ ਪਲੇ ਕਰ ਰਹੇ ਹਨ, ਸਾਨੂੰ ਲੱਗਦਾ ਹੈ ਕਿ ਇਸ ਏਰੀਏ ਵਾਸਤੇ Diljit Dosanjh ਜੀ ਦਾ ਨਾਮ ਨਿਰਮਲਜੀਤ ਸਿੰਘ ਸੇਖੋਂ ਤੇ ਬਾਹਰਲੇ ਲੋਕਾਂ ਵਾਸਤੇ ਨਿਰਮਲਜੀਤ ਸਿੰਘ ਸੇਖੋਂ ਮਤਲਬ Diljit Dosanjh ਇੱਕ ਦੂਜੇ ਦੇ ਸਿਨੋਨਿਮਸ ਬਣ ਜਾਣਗੇ। ਤਾਂ ਸਾਨੂੰ ਇਸ ਗੱਲ ਲਈ ਬੜਾ ਚੰਗਾ ਲੱਗ ਰਿਹਾ ਹੈ। ਅਸੀਂ ਹੋਰ ਵੀ ਖੁਸ਼ੀ ਫੀਲ ਕਰਾਂਗੇ ਜੇ Diljit Dosanjh ਜੀ ਕਿਸੇ ਵੀ ਟਾਈਮ ਇਸ ਸਾਲ ਜਾਂ ਆਉਣ ਵਾਲੇ ਸਮੇਂ 'ਚ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਜੀ ਦੀ ਸ਼ਹੀਦੀ ਮੌਕੇ ਸਕੂਲ ਵਿੱਚ ਪਹੁੰਚਣ, ਉਸ ਪ੍ਰੋਗਰਾਮ ਦੀ ਸ਼ਾਨ ਬਣਨ ਤੇ ਉਹਨਾਂ ਨੂੰ ਆਪ ਉਹ ਸ਼ਰਧਾਂਜਲੀ ਭੇਂਟ ਕਰਨ।
ਪਿੰਡ ਈਸੇਵਾਲ ਦੇ ਵਿੱਚ ਅਸੀਂ ਮੌਜੂਦ ਹਾਂ। ਸਿਆਣੇ ਕਹਿੰਦੇ ਨੇ ਕਿ ਜਿਹੜੀ ਪਿੰਡ ਦੀ ਸੱਥ ਹੁੰਦੀ ਹੈ, ਉੱਥੇ ਹਮੇਸ਼ਾ ਰੌਣਕ ਵੇਖਣ ਨੂੰ ਮਿਲਦੀ ਹੈ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਨੇ ਉਹ ਇਸ ਸੱਥ ਦੇ ਵਿੱਚ ਬੈਠੇ ਹੁੰਦੇ ਨੇ। ਸੋ ਗੱਲਬਾਤ ਵੀ ਕਰਾਂਗੇ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੀ ਜ਼ਿੰਦਗੀ ਬਾਰੇ, ਕਿਉਂਕਿ ਪਿੰਡ ਈਸੇਵਾਲ ਦੀ ਜੇ ਗੱਲ ਕੀਤੀ ਜਾਵੇ, ਨਿਰਮਲਜੀਤ ਸਿੰਘ ਸੇਖੋਂ ਤੋਂ ਇਲਾਵਾ ਹੋਰ ਕਈ ਨੌਜਵਾਨ ਅਜਿਹੇ ਨੇ ਜਿਨ੍ਹਾਂ ਨੇ ਫੌਜ ਦੇ ਵਿੱਚ ਜਾ ਕੇ ਦੇਸ਼ ਦੀ ਸੇਵਾ ਕੀਤੀ। ਸਾਡੇ ਨਾਲ ਕੁਝ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਤੁਹਾਡਾ ਨਾਮ?
ਮੇਰਾ ਨਾਮ ਅਮਰ ਸਿੰਘ।
ਬਾਪੂ ਜੀ, ਨਿਰਮਲਜੀਤ ਸਿੰਘ ਸੇਖੋਂ, ਜਿਹੜੇ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਹੋਏ ਨੇ ਫਲਾਈਂਗ ਅਫਸਰ, ਉਹਨਾਂ ਬਾਰੇ ਥੋੜਾ ਜਿਹਾ ਦੱਸੋ ਦਰਸ਼ਕਾਂ ਨੂੰ।
ਜਿਹੜਾ ਭਾਈ ਨਿਰਮਲਜੀਤ ਸਿੰਘ ਫਲਾਈਂਗ ਅਫਸਰ, ਉਹ ਆਗਰੇ ਦਿਆਲਬਾਗ ਕਾਲਜ ਉਹਨਾਂ ਨੇ ਪੜ੍ਹਾਈ ਕੀਤੀ ਇੰਜੀਨੀਅਰਿੰਗ ਦੀ।
ਜੀ।
ਉਦੋਂ ਬਾਅਦ ਚ ਉਹ ਉੱਥੇ ਏਅਰ ਫੋਰਸ ਸਿਲੈਕਟ ਹੋ ਗਏ ਆਗਰੇ।
ਜੀ।
ਤੇ ਉੱਥੋਂ ਸਿਲੈਕਸ਼ਨ ਤੋਂ ਬਾਅਦ ਚ ਉਹਨਾਂ ਦਾ ਲਾਗੇ ਪਿੰਡ ਹੈ ਬਸੈਮੀ, ਇੱਥੇ ਉਹਦੀ ਸ਼ਾਦੀ ਹੋਈ।
ਜੀ।
ਸ਼ਾਦੀ ਤੋਂ ਬਾਅਦ ਚ ਇੱਥੇ 1971 ਦੀ ਲੜਾਈ ਲੱਗੀ।
ਜੀ।
71 ਦੀ ਲੜਾਈ ਦੇ ਵਿੱਚ ਜੇ ਉਹਦੀ ਸ਼ਾਦੀ ਹੋਈ ਨੂੰ ਸਾਲ ਕੀ ਹੋਇਆ ਸੀਗਾ ਤੇ ਉਹ 71 ਦੀ ਲੜਾਈ 'ਚ ਆਪਣੇ ਜਹਾਜ਼ ਰਾਹੀਂ ਦੁਸ਼ਮਣ ਦੇ ਜਹਾਜ਼ਾਂ ਨੂੰ ਮੁਕਾਬਲਾ ਕਰਦੇ ਹੋਏ ਤੇ ਉਹਨਾਂ ਦੇ ਜਹਾਜ਼ ਫੱਟੜ ਕਰਕੇ ਸਿੱਟ ਤੇ ਦੋ, ਫਿਰ ਉਧਰ ਹੋਰ ਆਏ ਜਹਾਜ਼ ਪਾਕਿਸਤਾਨ ਤੋਂ, ਤਾਂ ਇਹਨੂੰ ਆਖਿਆ ਵੀ ਸੇਖੋਂ ਤੂੰ ਆਪਣਾ ਬਚਾਅ ਕਰ ਲੈ।
ਜੀ।
ਇਹਨੇ ਆਪਣਾ ਕੋਈ ਬਚਾਅ ਨਹੀਂ ਕੀਤਾ, ਉਹਨਾਂ ਨਾਲ ਲੜਦਾ ਹੋਇਆ ਤੇ ਇਹਦਾ ਜਹਾਜ਼ ਫਿਰ ਅੱਗ ਲੱਗ ਗਈ।
ਜੀ।
ਫਿਰ ਇਹਨੇ ਪੈਰਾਸ਼ੂਟ ਰਾਹੀਂ ਉਤਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਛਤਰੀ ਨਹੀਂ ਖੁੱਲੀ ਤੇ ਉੱਥੇ ਸ਼ਹੀਦੀ ਪਾ ਗਿਆ।
ਜੀ।
ਬਸ ਉਦੋਂ ਬਾਅਦ ਚ ਇਹਨਾਂ ਦੇ ਪਿਤਾ ਜੀ ਵੀ ਉੱਥੇ ਆਗਰੇ ਏਅਰ ਫੋਰਸ 'ਚ ਵਾਰੰਟ ਅਫਸਰ ਸੀਗੇ। ਇਹ ਦੋਨੇ ਭਾਈ ਉੱਥੇ ਪੜ੍ਹੇ ਸੀਗੇ ਆਗਰੇ। ਮੈਂ ਵੀ ਉੱਥੇ ਪੈਰਾਸ਼ੂਟ ਫੀਲਡ ਰੈਜੀਮੈਂਟ ਸੀਗਾ।
ਜੀ।
ਮੈਂ ਵੀ ਉੱਥੇ, ਇਹ ਏਅਰ ਫੋਰਸ ਸੀਗੇ, ਮੇਰੀ ਯੂਨਿਟ ਸੀ 17 ਪੈਰਾਸ਼ੂਟ ਫੀਲਡ ਰੈਜੀਮੈਂਟ।
ਜੀ।
ਹਾਂਜੀ।
ਤੇ ਬਾਪੂ ਜੀ, ਮਾਣ ਮਹਿਸੂਸ ਹੁੰਦਾ ਜਦੋਂ ਵੀ ਕੋਈ ਪਿੰਡ ਈਸੇਵਾਲ ਦੀ ਗੱਲ ਕਰਦਾ ਔਰ ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ ਦੀ ਗੱਲ ਕਰਦਾ, ਤੁਹਾਨੂੰ ਮਾਣ ਮਹਿਸੂਸ ਹੁੰਦਾ?
ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦ ਕਿ ਇਹਨਾਂ ਦੇ ਮਾਂ-ਬਾਪ ਕਹਿੰਦੇ ਸੀਗੇ ਵੀ ਤੂੰ ਟਰਾਂਸਪੋਰਟ ਦੇ ਵਿੱਚ ਜਾ।
ਜੀ।
ਉਹ ਮੰਨਿਆ ਨਹੀਂ ਗਾ, ਉਹ ਫਾਈਟਰਾਂ ਜਹਾਜ਼ 'ਚ ਜਾ ਕੇ ਖੁਸ਼ ਹੋਇਆ ਤੇ ਉੱਥੇ ਜਾ ਕੇ ਬਹੁਤ ਅੱਛਾ ਇਹਨਾਂ ਦਾ ਰਸੂਖ ਸੀਗਾ ਏਅਰ ਫੋਰਸ 'ਚ ਵੀ।
ਜੀ।
ਤੇ ਪਿੰਡ 'ਚ ਵੀ ਗੇੜਾ ਮਾਰਦੇ ਰਹਿੰਦੇ ਸੀਗੇ, ਕਿਤੇ ਹਵਾਈ ਜਹਾਜ਼ ਰਹੇ, ਕਿਤੇ ਇੱਧਰ ਆਏ ਤਾਂ। ਹਾਂ, ਇੱਕ ਹੋਰ ਵੀ ਸੀਗੇ ਸਾਡੇ ਪਿੰਡ ਦੇ, ਉਹ ਪਹਿਲਾਂ ਪਾਕਿਸਤਾਨ ਤੋਂ ਪਹਿਲਾਂ ਉਹ ਸ਼ਹੀਦ ਹੋ ਗਏ।
ਜੀ।
ਜਾਣੀ ਪਾਇਲਟ ਇੱਕ ਹੋਰ ਸੀਗਾ ਬੰਦਾ, ਉਹ ਵੀ ਸ਼ਹੀਦ ਹੋਏ ਆਪਣੇ ਏਅਰ ਫੋਰਸ 'ਚ।
ਜੀ।
ਇਹ ਤੋਂ ਪਹਿਲਾਂ ਥਾਣੇਦਾਰ ਦਾ ਲੜਕਾ ਸੀਗਾ ਉਹ, ਗੁਰਦਿਆਲ ਸਿੰਘ।
ਜੀ। ਗੁਰਦਿਆਲ ਸਿੰਘ, ਹਾਂਜੀ।
ਹਾਂ ਜੀ, ਉਹ ਹਾਂ, ਹੋਰ ਕੀ ਪੁੱਛਣਾ?
ਤੇ ਇਸ ਪਿੰਡ ਦੇ ਵਿੱਚ ਬਹੁਤ ਲੋਕ ਜਿਹੜੇ ਫੌਜ ਦੇ ਵਿੱਚ ਜਾਂਦੇ ਨੇ, ਇਹ ਵੀ ਇੱਕ ਵਿਲੱਖਣਤਾ ਸਾਡੇ ਪਿੰਡ ਈਸੇਵਾਲ ਦੀ ਕਿ ਬਹੁਤ ਜ਼ਿਆਦਾ ਜਿਹੜੇ ਪਿੰਡ ਦੇ ਨੌਜਵਾਨ ਨੇ ਉਹ ਦੇਸ਼ ਦੀ ਸੇਵਾ ਦੇ ਲਈ ਗਏ ਨੇ ਫੌਜ ਦੇ ਵਿੱਚ।
ਹਾਂ ਜੀ, ਪਹਿਲਾਂ ਸਾਡੇ ਜਿਹੜਾ ਪਿੰਡ ਹੈ, ਇੱਥੇ ਰੇਤਾ ਬਹੁਤ ਹੁੰਦਾ ਸੀਗਾ।
ਜੀ।
ਤੇ ਇਸ ਕਰਕੇ ਖੇਤੀਬਾੜੀ ਦਾ ਕੰਮ ਇੰਨਾ ਵਧੀਆ ਨਹੀਂ ਸੀ ਤੇ ਲੋਕ ਫੌਜ ਜਾਂਦੇ ਸੀਗੇ।
ਜੀ।
ਫੌਜ 'ਚ ਪਹਿਲੀ ਵਰਲਡ ਵਾਰ 'ਚ ਵੀ ਗਏ ਆ, ਸ਼ਾਇਦ ਉੱਥੇ ਪੱਥਰ ਲੱਗਿਆ ਹੋਇਆ ਹੈਗਾ।
53 ਦੇ।
ਤੇ ਇਸ ਤਰ੍ਹਾਂ ਸਾਡੇ ਬਾਪੂ ਜੀ ਵੀ 1914 ਲੜਾਈ ਦੇ ਵਿੱਚ ਥਰਡ ਹਾਰਸਨ ਸੀਗੇ, ਉਹ ਵੀ ਪੈਨਸ਼ਨ ਆਏ ਹੋਏ ਸੀਗੇ।
ਜੀ।
ਆਰਮੀ 'ਚ ਹੋਰ ਵੀ ਬਹੁਤ ਬਜ਼ੁਰਗ ਸੀਗੇ ਜਿਹੜੇ ਭਰਤੀ ਹੋਏ ਤੇ ਇਹਨਾਂ ਨੇ ਆਪਣਾ ਨਾਮ ਖੱਟਿਆ ਉੱਥੇ। ਹਾਂ।
ਬਾਪੂ ਜੀ, ਤੁਸੀਂ ਕਿਵੇਂ ਵੇਖਦੇ ਹੋ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੀ ਸ਼ਹਾਦਤ ਨੂੰ? ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾ ਰਿਹਾ। ਤੁਹਾਡਾ ਨਾਮ ਕੀ ਹੈ?
ਨਛੱਤਰ ਸਿੰਘ।
ਜੀ।
ਸਾਡੇ ਉਹ ਗੁਆਂਢੀ ਸੀ ਤੇ ਬੰਦਾ ਬਹੁਤ ਗੁੱਡ ਸੀ ਉਹ, ਤੇ ਸਾਰਾ ਟੱਬਰ ਹੀ ਇਹਨਾਂ ਦਾ ਸਾਊ ਸੀ ਪਹਿਲਾਂ ਤੋਂ।
ਜੀ। ਜੀ।
ਤੇ ਪਿਆਰ ਸਾਡੇ ਨਾਲ ਬਹੁਤ ਜ਼ਿਆਦਾ ਸੀ। ਅਸੀਂ ਇਕੱਠੇ ਹੀ ਖੇਡਦੇ ਸੀ, ਇਕੱਠੇ ਹੀ ਸਾਡੇ ਰੋਟੀ ਪਾਣੀ ਇਕੱਠੇ ਹੀ ਖਾਂਦੇ, ਇਕੱਠੇ ਹੀ ਕੋਠਿਆਂ 'ਤੇ ਪੈਂਦੇ ਸੀ।
ਜੀ।
ਜਮਾਂ ਹੀ ਸਾਡੇ ਨਾਲ ਹੀ ਸੀ ਮਤਲਬ।
ਜੀ।
ਉਹ ਇੱਧਰ ਆ ਜਾਂਦੇ ਸਾਡੇ ਕੋਠੇ ਤੇ, ਅਸੀਂ ਉਹਨਾਂ ਦੇ ਕੋਠੇ 'ਤੇ ਜਾ ਵੜਦੇ ਸੀ।
ਜੀ।
ਤੇ ਬਸ ਜਦ ਫਿਰ ਇਹ ਲੜਾਈ ਹੋਈ ਆ, ਅਸੀਂ ਉਦੋਂ ਖੱਤੇ 'ਚ ਕੰਮ ਕਰਦੇ ਸੀ।
ਜੀ।
ਉੱਥੇ ਫਿਰ ਸਾਨੂੰ ਬੰਬ ਸੁਣਿਆ ਖੜਕੇ ਠਾਹ ਠਾਹ, ਉਦੋਂ ਪਤਾ ਲੱਗਿਆ ਵੀ ਕਹਿੰਦੇ ਵੀ ਨਿਰਮਲਜੀਤ ਸੀ।
ਜੀ। ਜੀ। ਤੁਹਾਨੂੰ ਇੱਕ ਚੀਜ਼ ਦਾ ਬਾਪੂ ਜੀ ਪਤਾ ਤੁਹਾਨੂੰ ਸਾਰਿਆਂ ਨੂੰ ਕਿ ਹੁਣ ਇੱਕ ਫਿਲਮ ਬਣ ਰਹੀ ਹੈ, ਜਿਵੇਂ ਪਹਿਲਾਂ ਇੱਕ ਬਾਰਡਰ ਫਿਲਮ ਆਈ ਸੀ ਸਨੀ ਦਿਓਲ ਦੀ, ਇੱਕ ਹੋਰ ਬਾਰਡਰ 2 ਬਣ ਰਹੀ ਹੈ, ਉਹਦੇ ਵਿੱਚ ਦਿਲਜੀਤ ਆ ਜਿਹੜਾ ਆਪਣਾ ਪੰਜਾਬੀ ਕਲਾਕਾਰ, ਉਹ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ ਰੋਲ ਅਦਾ ਕਰ ਰਿਹਾ। ਤੁਹਾਨੂੰ ਪਤਾ ਇਸ ਗੱਲ ਦਾ?
ਨਹੀਂ, ਉਹ ਪਤਾ ਨਹੀਂ ਗਾ, ਆ ਜਿਹੜੇ ਇਹ ਹੁਣ ਪਿੱਛੇ ਪਿਕਚਰ ਦਾ ਰੌਲਾ ਜਿਹਾ ਪਿਆ ਹੈ ਬਈ ਉਹ ਅਖੇ ਪਤਾ ਨਹੀਂ ਆਪਣੇ ਇੰਡੀਆ 'ਚ ਵੱਸਦੇ ਨਹੀਂ ਗਏ।
ਹਾਂਜੀ। ਇਹ ਸਰਦਾਰ ਜੀ 3 ਦਾ ਰੌਲਾ ਪਿਆ ਸੀ।
ਹੁਣ ਇਹ ਜਿਹੜੀ ਜੀ, ਪਰ ਤੁਹਾਨੂੰ ਪਤਾ ਕਿ ਜੇ Diljit Dosanjh ਰੋਲ ਕਰ ਰਿਹਾ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ,
ਇੰਨਾ ਪੂਰਾ ਡਿਟੇਲ ਚ ਨਹੀਂ ਮੈਨੂੰ ਪਤਾ ਹੈਗਾ, ਇੰਨਾ ਮੈਨੂੰ ਨਹੀਂ ਅਜੇ ਤੱਕ ਪਤਾ ਲੱਗਿਆ।
ਪਰ ਫਿਲਮ ਬਣਨੀ ਚਾਹੀਦੀ ਹੈ ਉਹਨਾਂ ਦੇ ਜੀਵਨ ਦੇ ਉੱਪਰ
ਬਣਨੀ ਚਾਹੀਦੀ ਆ,
ਮਿਲਣੀ ਚਾਹੀਦੀ ਹੈ, ਬਹੁਤ ਅੱਛੀ ਦਲੇਰੀ ਨਾਲ।
ਤਾਂ ਹੀ ਸਾਡੇ ਪਿੰਡ ਦਾ ਮਾਣ ਹੋਊ।
ਇੰਡੀਅਨ ਏਅਰ ਫੋਰਸ ਦਾ ਪਹਿਲਾ ਫਲਾਈਂਗ ਅਫਸਰ ਹੈ ਸਿੱਖ, ਜਿਹਨੇ ਐਡਾ ਵੱਡਾ ਅਹੁਦਾ ਲਿਆ।
ਜੀ,
ਫੌਜ ਦੇ ਵਿੱਚ ਤਾਂ ਬਹੁਤ ਲੋਕਾਂ ਨੇ ਲਿਆ, ਇਹ ਇੰਡੀਅਨ ਏਅਰ ਫੋਰਸ ਦੇ ਵਿੱਚ ਇਕੱਲਾ ਬੰਦਾ ਜਿਹਨੇ ਅਜੇ ਤੱਕ ਪਰਮਵੀਰ ਚੱਕਰ ਜਿਹਨੇ ਲਿਆ।
ਜੀ, ਜਿਨ੍ਹਾਂ ਨੂੰ ਪਰਮਵੀਰ ਚੱਕਰ ਨਾਲ ਨਵਾਜ਼ਿਆ ਜੀ।
ਹਾਂ, ਨਿਰਮਲਜੀਤ ਨੂੰ ਕੋਈ ਆਰਡਰ ਨਹੀਂ ਸੀ ਦਿੱਤਾ ਵੀ ਤੂੰ ਆਪਣਾ ਜਹਾਜ਼ ਟੇਕ ਅਪ ਕਰਕੇ ਲੜ।
ਜੀ।
ਜਦ ਇਹਨੇ ਦੇਖਿਆ ਵੀ ਉਹਨਾਂ ਨੇ ਏਅਰ ਫੋਰਸ ਵਾਲੇ ਪੰਜ ਛੇ ਜਹਾਜ਼ ਪਾਕਿਸਤਾਨ ਦੇ ਆ ਰਹੇ, ਤਾਂ ਇਹਨੇ ਆਪਣੀ ਮਰਜ਼ੀ ਨਾਲ ਜਹਾਜ਼ ਟੇਕ ਅਪ ਕੀਤਾ ਤੇ ਉਹ ਜਹਾਜ਼ਾਂ ਨੂੰ ਦੋ ਨੂੰ ਕਰਾ ਦਿੱਤਾ।
ਜੀ। ਜੀ।
ਫੇਰ ਉਹ ਤੋਂ ਬਾਅਦ 'ਚ ਇਹਦਾ ਕੋਰਟ ਮਾਰਸ਼ਲ ਨੂੰ ਕਹਿ ਰਹੇ ਸੀ ਵੀ ਇਹਦਾ ਕੋਰਟ ਮਾਰਸ਼ਲ ਕਰੋ ਇਹਨੇ। ਫੇਰ ਇੰਗਲੈਂਡ ਦੇ ਵਿੱਚ ਖਬਰ ਆਈ
ਜੀ,
ਬਈ ਜੇ ਉਹ ਫਲਾਨਾ ਨਿਰਮਲਜੀਤ ਸਿੰਘ ਸੇਖੋਂ ਜਿਹੜਾ ਫਲਾਨਾ ਨਿੱਠ ਦਾ ਮਾਲਕ ਸੀਗਾ, ਉਹ ਜੇ ਅਟੈਕ ਨਾ ਕਰਦਾ ਤਾਂ ਸ੍ਰੀਨਗਰ ਦਾ ਅੱਡਾ ਤਬਾਹ ਹੋ ਜਾਣਾ ਸੀਗਾ।
ਬਿਲਕੁਲ,
ਇਹ ਉਹਦੀ ਕਿਰਪਾ ਨਾਲ ਬਚਿਆ। ਫੇਰ ਇਹ ਕੋਰਟ ਮਾਰਸ਼ਲ ਨੇ ਕੀਤਾ, ਫੇਰ ਇਹਨੂੰ ਇਹ ਨੰਬਰ ਮਿਲਿਆ, ਆਪਣੇ ਪਰਮਵੀਰ ਚੱਕਰ ਮਿਲਿਆ।
ਪਰਮਵੀਰ ਚੱਕਰ। ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂ, ਇਹ ਜੇ ਸੀ।
ਫਲਾਈਂਗ ਅਫਸਰ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦੇ ਜੀਵਨ ਦੇ ਉੱਪਰ ਇੱਕ ਝਾਤ ਪਾਈ ਗਈ। ਉਹਨਾਂ ਦਾ ਜੱਦੀ ਘਰ ਜਿਹੜਾ ਉਹ ਦਰਸ਼ਕਾਂ ਦੇ ਰੂਬਰੂ ਕੀਤਾ ਗਿਆ ਔਰ ਪਿੰਡ ਦੇ ਵਿੱਚ ਜੋ ਸਕੂਲ ਬਣਿਆ, ਸਕੂਲ ਪ੍ਰਸ਼ਾਸਨ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਉਹਨਾਂ ਦੀ ਬਹਾਦਰੀ ਬਾਰੇ ਦੱਸਿਆ ਜਾਂਦਾ ਹੈ। ਪੜ੍ਹਾਈ ਦੇ ਨਾਲ ਨਾਲ ਸਪੋਰਟਸ ਨੂੰ ਵੀ ਇਸ ਸਕੂਲ ਦੇ ਵਿੱਚ ਜਿਹੜਾ ਪ੍ਰਫੁੱਲਿਤ ਕੀਤਾ ਜਾਂਦਾ ਹੈ, ਨੌਜਵਾਨਾਂ ਨੂੰ ਇਨਕਰੇਜ ਕੀਤਾ ਜਾਂਦਾ। ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਇਸ ਪਿੰਡ ਦੇ ਵਿੱਚ ਲਗਭਗ ਹਰ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੱਚਾ ਜਿਹੜਾ ਉਹ ਦੇਸ਼ ਦੀ ਸੇਵਾ ਦੇ ਲਈ ਜ਼ਰੂਰ ਜਾਂਦਾ ਸੀ। ਜੇ ਗੱਲ 1919 ਦੇ ਸਮੇਂ ਦੀ ਕੀਤੀ ਜਾਵੇ, ਉਦੋਂ ਵੀ 53 ਜਿਹੜੇ ਨੌਜਵਾਨ ਨੇ ਫੌਜ ਦੇ ਵਿੱਚ ਗਏ, ਜਿਨ੍ਹਾਂ ਦੇ ਵਿੱਚੋਂ 6 ਨੇ ਸ਼ਹਾਦਤ ਪ੍ਰਾਪਤ ਕੀਤੀ। ਉਸ ਤੋਂ ਇਲਾਵਾ ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ, ਜਿਨ੍ਹਾਂ ਨੇ ਦੇਸ਼ ਦੀ ਸੇਵਾ ਕਰਦੇ ਹੋਏ ਵੀਰਗਤੀ ਨੂੰ ਪ੍ਰਾਪਤ ਹੋਏ, ਗੁਰਦਿਆਲ ਸਿੰਘ, ਉਸ ਤੋਂ ਇਲਾਵਾ ਕਈ ਹੋਰ ਜਿਹੜੇ ਅਜਿਹੇ ਅਫਸਰ ਜਿਨ੍ਹਾਂ ਨੇ ਦੇਸ਼ ਦੀ ਰਾਖੀ ਦੇ ਲਈ, ਦੇਸ਼ ਦੀ ਸੇਵਾ ਦੇ ਲਈ ਆਪਣਾ ਜੀਵਨ ਬਲੀਦਾਨ ਕੀਤਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਡਰ 2 ਦੇ ਵਿੱਚ Diljit Dosanjh ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਦਿਲੋਂ ਸਲਾਮ ਹੈ ਉਹਨਾਂ ਤਮਾਮ ਫੌਜੀਆਂ ਨੂੰ ਜੋ ਆਪਣੀ ਜਾਨ ਦੀ ਕੁਰਬਾਨੀ ਕਰਕੇ ਵੀ ਦੇਸ਼ ਦੀ ਰਾਖੀ ਕਰਦੇ ਨੇ। ਔਰ ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਮੇਰੇ ਕੋਲ ਸ਼ਬਦ ਬਹੁਤ ਘੱਟ ਨੇ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦੀ ਤਾਰੀਫ ਕਰਨ ਦੇ ਲਈ, ਕਿਉਂਕਿ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੀ ਰਾਖੀ ਦੇ ਲਈ ਵੀਰਗਤੀ ਨੂੰ ਪ੍ਰਾਪਤ ਹੋਏ। ਔਰ ਉਹਨਾਂ ਤਮਾਮ ਫੌਜੀ ਵੀਰਾਂ ਨੂੰ, ਅਫਸਰਾਂ ਨੂੰ ਸਾਡਾ ਸਲਾਮ ਹੈ।